ਕਹਿੰਦੇ ਔਰਤ ਤਾਂ ਇੱਕ ਹੀ ਹੁੰਦੀ ਹੈ, ਪਰ ਕਿਰਦਾਰ ਵੱਖਰੇ ਵੱਖਰੇ ਹੁੰਦੇ ਆ। ਧੀ ਦੀ ਮਾਂ ਹੁੰਦੀ ਹੈ, ਨੂੰਹ ਦੀ ਸੱਸ ਹੁੰਦੀ ਹੈ। ਜਦੋਂ ਧੀ ਗਲਤੀ ਕਰਦੀ ਹੈ ਤੇ ਕਹਿੰਦੀ ਹੈ, ਉੱਥੇ ਛੁਪਾਵਾਂ ਜਿੱਥੋਂ ਇਹਦੀ ਭਿਣਕ ਵੀ ਨਾ ਨਿਕਲੇ। ਇਸ ਕਰਕੇ ਧੀ ਦੀ ਹਰ ਗਲਤੀ ਛੁਪਾਉਂਦੀ, ਪਰ ਨੂੰਹ ਦੀ ਹਰ ਗਲਤੀ ਛਾਪਦੀ ਹੈ। ਕਦੀ ਆਂਢ ਗੁਆਂਢ, ਕਦੀ ਮਿੱਤਰਾਂ ਦੋਸਤਾਂ ਕੋਲ ਤੇ ਕਦੀ ਰਿਸ਼ਤੇਦਾਰਾਂ ਕੋਲ। ਉਸ ਦੀ ਛੋਟੀ ਛੋਟੀ ਗੱਲ ਦੀ ਵੱਡੀ ਬਣਾ ਕੇ ਬਹੁਤ ਭੰਡੀ ਕਰਦੀ। ਤੇ ਬਹੁਤ ਵਾਰੀ ਜਦੋਂ ਧੀ ਦੀ ਗਲਤੀ ਹੁੰਦੀ ਹੈ ਤੇ ਉਹਦੀ ਵਕੀਲ ਬਣ ਜਾਂਦੀ ਹੈ। ਜਦੋਂ ਨੂੰਹ ਦੀ ਗਲਤੀ ਹੁੰਦੀ ਹੈ ਤੇ ਉਦੋਂ ਅਸੀਂ ਜੱਜ ਬਣ ਜਾਂਦੇ। ਇਹ ਰਿਸ਼ਤੇ ਜੱਜਮੈਂਟ ਵਾਸਤੇ ਨਹੀਂ ਹੁੰਦੇ, ਇਹ ਰਿਸ਼ਤੇ ਤਾਂ ਨਿਭਾਉਣ ਵਾਸਤੇ ਹੁੰਦੇ ਆ। ਅਸੀਂ ਇਹਨਾਂ ਰਿਸ਼ਤਿਆਂ ਨੂੰ ਜੱਜਮੈਂਟ ਦੀ ਤੱਕੜੀ 'ਚ ਤੋਲਣ ਲੱਗ ਪੈਂਦੇ ਹਾਂ। ਇਸੇ ਕਰਕੇ ਅੱਜ ਅਸੀਂ ਇੱਕ ਦੂਜੇ ਤੋਂ ਦੂਰ ਹੁੰਦੇ ਜਾ ਰਹੇ ਹਾਂ, ਕਿਉਂਕਿ ਅਸੀਂ ਰਿਸ਼ਤਿਆਂ ਨਾਲ ਇਨਸਾਫ ਕਰ ਹੀ ਨਹੀਂ ਰਹੇ, ਅਸੀਂ ਪੱਖਪਾਤ ਕਰ ਰਹੇ ਹਾਂ। ਔਰ ਪੱਖਪਾਤ ਨਾਲ ਕੀਤੇ ਹੋਏ ਰਿਸ਼ਤੇ ਕਦੀ ਲੰਬੀ ਡੋਰ ਵਰਗੇ ਨਹੀਂ ਹੁੰਦੇ, ਉਹ ਅਕਸਰ ਰਸਤੇ ਵਿੱਚੋਂ ਕੱਟ ਜਾਂਦੇ ਨੇ। ਅੱਜ ਇਸੇ ਕਰਕੇ ਹਰ ਰਿਸ਼ਤਾ ਮਤਲਬੀ ਹੋ ਗਿਆ, ਹਰ ਰਿਸ਼ਤਾ ਫਿੱਕਾ ਹੋ ਗਿਆ, ਹਰ ਰਿਸ਼ਤੇ ਦੇ ਵਿੱਚ ਰੰਗ ਨਹੀਂ ਹੈ, ਕੋਈ ਆਸ ਨਹੀਂ ਹੈ, ਕੋਈ ਉਮੀਦ ਨਹੀਂ ਹੈ। ਹਰ ਰਿਸ਼ਤਾ ਦੂਸਰੇ ਰਿਸ਼ਤੇ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰਦਾ। ਜਦੋਂ ਅਸੀਂ ਧੀਆਂ ਦੇ ਰਿਸ਼ਤੇ ਕਰਦੇ ਹਾਂ ਤੇ ਉਦੋਂ ਕਹਿੰਦੇ ਹਾਂ ਕਿ ਅਸੀਂ ਤੁਹਾਨੂੰ ਧੀ ਦਿੱਤੀ, ਅੱਜ ਤੋਂ ਬਾਅਦ ਅਸੀਂ ਦਖਲ ਨਹੀਂ ਦਾਂਗੇ। ਪਰ ਮਾਂ ਦੀ ਸਭ ਤੋਂ ਜ਼ਿਆਦਾ ਧੀ ਦੇ ਘਰ 'ਚ ਦਖਲ ਅੰਦਾਜ਼ੀ ਹੁੰਦੀ। ਤੇ ਨੂੰਹ ਨੂੰ ਅਸੀਂ ਕਹਿੰਦੇ ਹਾਂ, ਤੂੰ ਆਪਣੇ ਪੇਕਿਆਂ ਨਾਲ ਗੱਲ ਨਹੀਂ ਕਰਨੀ। ਤੇ ਨਤੀਜਾ ਕੀ ਹੁੰਦਾ ਹੈ? ਨਾ ਅਸੀਂ ਆਪਣੀ ਧੀ ਨੂੰ ਸੁਖੀ ਰਹਿਣ ਦਿੰਦੇ ਹਾਂ ਔਰ ਨਾ ਆਪਾਂ ਆਪਣੀ ਨੂੰਹ ਦੇ ਚਿਹਰੇ ਤੇ ਰੌਣਕ ਦੇਖਦੇ। ਬਸ ਦੋਵਾਂ ਨੂੰ ਹਮੇਸ਼ਾ ਪਰੇਸ਼ਾਨ ਕਰਨ ਦੇ ਵਿੱਚ ਹੀ ਆਨੰਦ ਮਹਿਸੂਸ ਕਰਦੇ ਹਾਂ। ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਧੀ ਤੇ ਤੁਹਾਡੀ ਨੂੰਹ ਖੁਸ਼ੀ-ਖੁਸ਼ੀ ਨਾਲ ਆਪਣਾ ਜੀਵਨ ਬਿਤਾਉਣ, ਤੇ ਉਹਨਾਂ ਦੇ ਘਰਾਂ 'ਚ ਇੰਟਰਫੇਅਰ ਨਾ ਕਰੋ। ਤੁਸੀਂ ਆਪਣਾ ਜੀਵਨ ਬਿਤਾ ਚੁੱਕੇ ਹੋ, ਹੁਣ ਉਹਨਾਂ ਦੇ ਜੀਵਨ ਬਿਤਾਉਣ ਦਾ ਵੇਲਾ ਹੈ। ਉਹਨਾਂ ਨੂੰ ਆਪਣਾ ਜੀਵਨ ਆਪਣੇ ਢੰਗ ਨਾਲ ਜੀਣ ਦਿਓ।